ਸਰ, ਇਹ ਜਿਹੜਾ ਅ, ਘਟਨਾ ਵਾਪਰੀ ਹੈ ਇਸ ਨੌਂ ਮਹੀਨੇ ਦੇ ਬੱਚੇ ਦੇ ਨਾਲ, ਅ, ਕੀ ਅਵੇਅਰਨੈਸ ਦੀ ਕਮੀ, ਕੀ ਅੱਗੇ ਤੋਂ ਇਸ ਤਰ੍ਹਾਂ ਦਾ ਹੋ ਸਕਦਾ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਅ, ਬਚਿਆ ਜਾ ਸਕੇ?
ਦੇਖੋ ਜੀ, ਜਿਸ ਹਿਸਾਬ ਦਾ ਇਸ ਵੇਲੇ ਵਿੰਟਰ ਸੀਜ਼ਨ ਸ਼ੁਰੂ ਹੈ, ਠੰਡ ਦਾ ਮੌਸਮ ਹੈਗਾ, ਬੱਚੇ ਜਿਹੜੇ ਹੈਗੇ ਬਹੁਤ ਨਾਜ਼ੁਕ ਹੁੰਦੇ ਆ ਔਰ ਉਹਨਾਂ ਦਾ ਇਮਿਊਨਿਟੀ ਲੈਵਲ, ਉਹਨਾਂ ਦੀ ਸਹਿਣ ਸ਼ਕਤੀ ਘੱਟ ਹੁੰਦੀ ਹੈ, ਤਾਂ ਉਹਨਾਂ ਨੂੰ ਠੰਡ ਵਗੈਰਾ ਤੋਂ ਬਚਾ ਕੇ ਰੱਖਣਾ ਚਾਹੀਦਾ, ਨਿੱਘਾ ਰੱਖਣਾ ਚਾਹੀਦਾ। ਔਰ ਅਗਰ ਉਹਨਾਂ ਨੂੰ ਖਾਂਸੀ, ਜ਼ੁਕਾਮ ਜਾਂ ਕੁਝ ਪ੍ਰੋਬਲਮ ਆਵੇ, ਉਹਨੂੰ ਡਾਕਟਰ ਨੂੰ ਦਿਖਾਣ। ਉਹਨੂੰ ਜਿਹੜਾ ਇਹ ਲੋੜ ਪੋੜ ਕਰਦੇ ਆ ਜਾਂ ਕਿਸੇ ਇੱਧਰੋਂ ਉੱਧਰੋਂ ਦਵਾਈ ਲੈਂਦੇ ਆ ਜਾਂ ਝੋਲਾ ਛਾਪ ਡਾਕਟਰਾਂ ਤੋਂ ਜਾਂ ਆਪਣੇ ਆਪ ਕੋਈ ਦਵਾਈ ਕਰਨ ਦੀ ਕੋਸ਼ਿਸ਼ ਕਰਦੇ ਆ, ਉਸ ਸਮੇਂ ਦੇ ਵਿੱਚ ਬਿਮਾਰੀ ਅਬ ਕਾਫੀ ਜ਼ੋਰ ਫੜ ਲੈਂਦੀ ਹੈ, ਤਾਂ ਫਿਰ ਉਹ ਸਾਰੀ ਸੀਰੀਅਸਨੈਸ ਬਣ ਜਾਂਦੀ ਹੈ ਤੇ ਫਿਰ ਆਪਾਂ ਅਹ, ਜਿਹੜਾ ਨਾ ਸਾਡੀ ਜਾਨ ਮਾਨ ਦਾ ਜਿਹੜਾ ਹੈਗਾ ਉਹ ਨੁਕਸਾਨ ਹੁੰਦਾ, ਹਮੇਸ਼ਾ ਖਤਰਾ ਵੱਧਦਾ ਹੀ ਜਾਂਦਾ। ਅਗਰ ਅਸੀਂ ਸਾਰੀਆਂ ਚੀਜ਼ਾਂ ਇਹ ਟਾਈਮਲੀ ਕਰਦੇ ਰਵਾਂਗੇ, ਮੈਨੂੰ ਨਹੀਂ ਲੱਗਦਾ ਇਸ ਅ, ਕੋਈ ਆਈਸੀਯੂ ਜਾਂ ਵੈਂਟੀਲੇਟਰ ਦੀ ਲੋੜ ਪਵੇ ਅ, ਇਹੋ ਜੀ ਸਿਚੁਏਸ਼ਨ ਵਾਸਤੇ। ਉਸ ਚੀਜ਼ ਨੂੰ ਵਧਣ ਤੋਂ ਪਹਿਲਾਂ ਹੀ ਆਪਾਂ ਅਗਰ ਰੋਕਥਾਮ ਕਰ ਲਈਏ, ਪ੍ਰੋਪਰਲੀ ਇਲਾਜ ਕਰ ਲਈਏ, ਪ੍ਰੋਪਰ ਟ੍ਰੀਟਮੈਂਟ ਕਰ ਲਈਏ ਔਰ ਪ੍ਰੋਪਰ ਦਵਾਈ ਦੇ ਦਈਏ, ਮੈਨੂੰ ਅ, ਮੇਰੀ ਇਹ- ਮੈਨੂੰ ਇਹ ਮਹਿਸੂਸ ਹੁੰਦਾ ਹੈ ਕਿ ਇਹ ਚੀਜ਼ਾਂ ਤੋਂ ਆਰਾਮ ਨਾਲ ਬਚਿਆ ਜਾ ਸਕਦਾ ਹੈ।
ਧੰਨਵਾਦ ਸਰ, ਧੰਨਵਾਦ।